ਸੰਗਤ ਜੀ, ਅੱਜ ਦੀ ਕਹਾਣੀ ਬਹਾਦਰ ਸਿੰਘ ਬਾਜ ਸਿੰਘ ਦੀ ਹੈ। ਜਦੋਂ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਨ ਤੋਂ ਬਾਅਦ ਜਦੋਂ ਸਿੰਘਾਂ ਦੀ ਵਾਰੀ ਆਈ ਤਾਂ Farrukhsiyar ਨੇ ਆਖਿਆ, ਇਹਨਾਂ ਵਿੱਚੋਂ ਮੈਂ ਇੱਕ ਬਾਜ ਸਿੰਘ ਨਾਂ ਸੁਣਿਆ ਹੈ, ਉਸ ਨੂੰ ਪੇਸ਼ ਕਰੋ। ਸਿਪਾਹੀ ਬਾਜ ਸਿੰਘ ਨੂੰ ਸੰਗੀਨਾਂ ਦੀ ਛਾਂ ਹੇਠ ਬਾਦਸ਼ਾਹ ਦੇ ਸਾਹਮਣੇ ਲੈ ਕੇ ਆਏ। Farrukhsiyar ਨੇ ਬਾਜ ਸਿੰਘ ਵੱਲ ਤੱਕਿਆ ਤੇ ਵਿਅੰਗ ਨਾਲ ਆਖਿਆ, ਸੁਣਿਆ ਤੂੰ ਬਹੁਤ ਬਹਾਦਰ ਹੈ, ਮਰਨ ਤੋਂ ਪਹਿਲਾਂ ਕੋਈ ਬਹਾਦਰੀ ਤਾਂ ਦਿਖਾ ਜਾ। ਸਿੰਘ ਨਿਝੱਕ ਹੋ ਕੇ ਬੋਲਿਆ, ਬਹਾਦਰੀ ਕੋਈ ਜਾਦੂ ਨਹੀਂ ਹੈ ਜੋ ਮੈਂ ਸੰਗਲਾਂ ਵਿੱਚ ਬੱਧਾ ਹੋਇਆ ਦਿਖਾਵਾਂ। ਮੇਰੇ ਸੰਗਲ ਖੁਲਵਾ, ਫਿਰ ਤੇਰੀ ਦਿਲੀ ਇੱਛਾ ਵੀ ਪੂਰੀ ਕਰ ਦਵਾਂਗਾ। ਬਾਦਸ਼ਾਹ ਨੇ ਖੋਲ੍ਹਣ ਦਾ ਹੁਕਮ ਦਿੱਤਾ। ਸਿਪਾਹੀਆਂ ਨੇ ਗਲੇ ਦਾ ਭਾਰੀ ਤੌਕ ਅਤੇ ਪੈਰਾਂ ਦੀਆਂ ਬੇੜੀਆਂ ਖੋਲ੍ਹ ਕੇ ਹੱਥਾਂ ਦੀ ਅਜੇ ਇੱਕੋ ਹੱਥਕੜੀ ਖੋਲ੍ਹੀ ਸੀ ਕਿ ਬਾਜ ਸਿੰਘ ਨੇ ਜ਼ੋਰ ਮਾਰ ਕੇ ਹੱਥਕੜੀਆਂ ਵਾਲਾ ਸੰਗਲ ਸਿਪਾਹੀਆਂ ਹੱਥੋਂ ਖੋਹ ਕੇ ਬਿਜਲੀ ਦੀ ਫੁਰਤੀ ਨਾਲ ਐਸੀ ਮਾਰ ਕੀਤੀ ਕਿ ਸਿਪਾਹੀਆਂ ਨੂੰ ਸੁਰਤ ਹੀ ਨਹੀਂ ਲੈਣ ਦਿੱਤੀ। ਤਿੰਨ ਥਾਂ ਤੇ ਹੀ ਮਾਰ ਦਿੱਤੇ ਅਤੇ ਕੁਝ ਅਧਮੋਹੇ ਹੋ ਗਏ। ਜਦੋਂ ਸਿੰਘ ਨੇ ਕਹਿਰ ਭਰੀਆਂ ਨਜ਼ਰਾਂ ਵੱਲ ਬਾਦਸ਼ਾਹ ਵੱਲ ਤੱਕਿਆ ਤਾਂ ਉਹ ਭੈਭੀਤ ਹੋ ਕੇ ਨੱਠ ਕੇ ਦੂਰ ਜਾ ਖਲੋਤਾ ਅਤੇ ਚਿੱਲਾਉਣ ਲੱਗਾ, ਖਤਮ ਕਰੋ ਇਸ ਕਾਫਰ ਨੂੰ। ਸਿਪਾਹੀਆਂ ਨੇ ਤੀਰਾਂ ਤੇ ਗੋਲੀਆਂ ਦੀ ਬੁਛਾੜ ਕਰ ਦਿੱਤੀ। ਬਾਜ ਸਿੰਘ ਦਾ ਸਾਰਾ ਸਰੀਰ ਛੰਨਣੀ ਹੋ ਗਿਆ। ਉਹ ਖਲੋਤਾ ਹੀ ਸ਼ਹੀਦ ਹੋ ਕੇ ਧਰਤੀ ਤੇ ਡਿੱਗਾ ਤੇ ਬਾਕੀ ਸਿੰਘਾਂ ਨੇ ਜੈਕਾਰਾ ਗਜਾ ਦਿੱਤਾ। ਇੰਨੇ ਦਿਨਾਂ ਤੋਂ ਭੁੱਖੇ ਭਾਣੇ ਸਿੰਘ ਨੇ ਬਾਦਸ਼ਾਹ ਨੂੰ ਐਸਾ ਬਹਾਦਰੀ ਦਾ ਜੌਹਰ ਦਿਖਾਇਆ ਕਿ ਬਾਦਸ਼ਾਹ ਦੀ ਫੌਜ ਨੂੰ ਭਾਜੜਾਂ ਪੈ ਗਈਆਂ ਅਤੇ ਉਹ ਸਿੱਖਾਂ ਤੋਂ ਥਰ-ਥਰ ਕੰਬਣ ਲੱਗ ਗਿਆ ਤੇ ਕਿਸੇ ਸਿੱਖ ਨੂੰ ਅੱਗੇ ਤੋਂ ਇਹ ਨਹੀਂ ਕਿਹਾ ਕਿ ਤੂੰ ਸਾਨੂੰ ਬਹਾਦਰੀ ਦਾ ਜੌਹਰ ਦਿਖਾ। ਦੋਸਤੋ, ਬਾਜ ਸਿੰਘ ਦੀ ਬਹਾਦਰੀ ਸਾਡੇ ਲਈ ਪ੍ਰੇਰਨਾਦਾਇਕ ਹੈ। ਬਾਜ ਸਿੰਘ ਬਹੁਤ ਹੀ ਬਹਾਦਰ ਸਿੱਖ ਸੀ, ਸਿੱਖ ਕੌਮ ਦੀ ਸ਼ਾਨ ਸੀ। ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਬਾਜ ਸਿੰਘ ਦੀ ਬਹਾਦਰੀ ਦੇ ਕਿੱਸੇ ਅੱਜ ਵੀ ਸਿੱਖ ਧਰਮ ਵਿੱਚ ਪ੍ਰਚਲਿਤ ਹਨ। ਆਪਣੇ ਬੱਚਿਆਂ ਨੂੰ ਬਾਜ ਸਿੰਘ ਦੇ ਬਾਰੇ ਜ਼ਰੂਰ ਦੱਸੋ ਅਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਜੀ।